ਕਿਸਾਨੀ ਅੰਦੋਲਨ ਚੱਲ ਰਿਹਾ ਹੈਗਾ, ਸ਼ੰਭੂ ਤੇ ਵੀ ਮੋਰਚਾ ਲੱਗਿਆ, ਖਨੌਰੀ ਤੇ ਵੀ ਮੋਰਚਾ ਲੱਗਿਆ ਹੈਗਾ। ਜਿਹੜਾ ਹੁਣ ਅੱਜ ਬਿਆਨ ਆਇਆ ਲੀਡਰ ਦਾ, ਬੀਜੇਪੀ ਦੇ ਮੰਤਰੀ ਦਾ, ਵੀ ਇਹ ਨਹੀਂ ਫਸਲਾਂ ਤੇ ਐਮਐਸਪੀ ਲੈ ਲਓ, ਇਹ ਕਿਹੜੀ ਫਸਲਾਂ ਤੇ ਉਹਨਾਂ ਨੇ ਐਮਐਸਪੀ ਦੀ ਗੱਲ ਕੀਤੀ ਹੈ? ਕੀ ਸਹਿਮਤੀ ਬਣਨ ਦੇ ਕੋਈ ਚਾਂਸ ਹੈਗੇ ਨੇ?
ਜਿਹੜੇ ਮੰਤਰੀ piyush goyal ਨੇ, ਉਹਨਾਂ ਨੇ ਬੀਤੇ ਦਿਨ ਵੀ ਜਾਂ ਫਿਰ ਹੋਰ ਕੇਂਦਰੀ ਮੰਤਰੀ ਨੇ ਦੋ ਤਿੰਨ ਜਿਹੜੇ ਇੱਥੇ ਚੰਡੀਗੜ੍ਹ ਮੀਟਿੰਗ ਕਰਨ ਆਉਂਦੇ ਰਹੇ ਆ, ਅਰਜਨ ਮੁੰਡਾ ਵੀ ਉਹਨਾਂ ਦੇ ਵਿੱਚ ਨੇ, ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਜਿਹੜੀ ਚੌਥੇ ਦੌਰ ਦੀ ਮੀਟਿੰਗ ਅਸੀਂ ਚੰਡੀਗੜ੍ਹ ਕੀਤੀ ਨਾ, ਤੇ ਕਿਸਾਨਾਂ ਨੂੰ ਨਾ ਇਹ ਐਕਸ਼ਨ ਜਿਹੜਾ ਅੰਦੋਲਨ ਆ ਵਾਪਸ ਲੈਣਾ ਚਾਹੀਦਾ। ਉਹਨਾਂ ਨੇ ਬੜੀ ਪੋਲੇ ਜਿਹੇ ਸਲਾਹ ਦੇ ਦਿੱਤੀ ਕਿ ਜਿਵੇਂ ਕਿਸਾਨ ਬੜੇ ਤਿਆਰ ਬੈਠੇ ਆ ਜੀ, ਤੁਸੀਂ ਜਿਵੇਂ ਸਾਰੀਆਂ ਗੱਲਾਂ ਉਹਨਾਂ ਦੀਆਂ ਮੰਨ ਲਈਆਂ ਤੇ ਉਹ ਕਹਿਣਗੇ ਠੀਕ ਹੈ ਜੀ, ਅਸੀਂ ਆਪਣੀਆਂ ਟਰੈਕਟਰ ਟਰਾਲੀਆਂ ਹੁਣ ਘਰਾਂ ਨੂੰ ਮੋੜ ਲੈਂਦੇ ਹਾਂ, ਕਿਉਂਕਿ ਚੋਣ ਜਾਬਤਾ ਲੱਗਣ ਵਾਲੀ ਗੱਲ ਕਰਕੇ ਵੀ ਜਿਹੜੀ ਉੱਥੇ ਲੀਡਰਸ਼ਿਪ ਬੈਠੀ ਹੈ, ਜਿਹੜੀ ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ sarwan singh pandher ਦਾ ਗਰੁੱਪ, ਉਹਨਾਂ ਨੇ ਕਿਹਾ ਕਿ ਚੋਣ ਜਾਬਤਾ ਲੱਗੀ ਜਾਵੇ, ਅਸੀਂ ਤਾਂ ਇੱਥੇ ਬੈਠਾਂਗੇ। ਉਹਨਾਂ ਨੇ ਤੇ ਵੀ ਉਡੀਕ ਕੀਤੀ ਸੀ ਕਿ ਚੋਣ ਜਾਬਤਾ ਲੱਗ ਜੇ। ਕਈ ਐਸਕੇਐਮ ਦੇ ਲੀਡਰਾਂ ਨੇ ਕਿਹਾ ਕਿ ਉਡੀਕਣ ਨਾ, ਇਦੋਂ ਅੱਗੇ ਕੋਈ ਐਕਸ਼ਨ ਦੇਣ ਔਰ ਅਸੀਂ ਜਿਹੜਾ ਕਿ ਐਕਸ਼ਨ ਦਿੰਨੇ ਆ ਉਹਦੇ ਵਿੱਚ ਰੁਕਾਵਟਾਂ ਨਾ ਪਾਉਣ। ਆਪਸੀ ਵੀ ਖਹਿਬਾਜੀ ਬੜੀ ਚੱਲਦੀ ਰਹੀ। ਪਰ ਜਿੱਥੋਂ ਤੱਕ ਰਹੀ ਗੱਲ ਮੰਤਰੀ ਦੇ ਬਿਆਨ ਦੀ, ਮੰਤਰੀ ਆਪਣੀ ਸਲਾਹ ਦੇ ਕੇ ਤੇ ਪਰਾਂ ਨੂੰ ਹੋ ਜਾਂਦੇ ਆ, ਪਰ ਉਹ ਇਹ ਨਹੀਂ ਦੱਸਦੇ ਕਿ ਅਸੀਂ ਪ੍ਰਪੋਜ਼ਲ ਕੀ ਰੱਖੀ ਹੈ। ਪ੍ਰਪੋਜ਼ਲ ਨੂੰ ਰੱਦ ਕੀਤਾ ਗਿਆ ਨਾ ਕਿਸਾਨ ਜਥੇਬੰਦੀਆਂ ਵੱਲੋਂ ਕਿ ਸਾਨੂੰ ਨਹੀਂ ਮਨਜ਼ੂਰ ਪੰਜ ਸਾਲਾਂ ਲਈ ਪੰਜ ਫਸਲਾਂ ਤੇ ਜਿਹੜਾ ਐਗਰੀਮੈਂਟ ਕਰਾਉਣ ਦੀਆਂ ਗੱਲਾਂ ਕਰਦੇ ਆ, ਬਾਅਦ ਵਿੱਚ ਮੁੱਕਰ ਜਿਉਂ ਕੰਟਰੈਕਟ ਫਾਰਮਿੰਗ ਵਿੱਚੋਂ ਤਾਂ ਅਸੀਂ ਮਸਾਂ ਬਾਹਰ ਆਏ ਸੀ ਪਹਿਲਾਂ, ਅਸੀਂ ਫੇਰ ਉਸੇ ਪਾਸੇ ਕਿਉਂ ਧੱਕੇ ਜਾਈਏ। ਪਹਿਲੀ ਗੱਲ ਤੇ ਉਦੋਂ ਇਹ ਵੀ ਆਲੋਚਨਾ ਹੋਈ ਸੀ ਕਿਸਾਨ ਜਥੇਬੰਦੀਆਂ ਦੀ, ਜਿਨ੍ਹਾਂ ਨੂੰ ਪ੍ਰਪੋਜ਼ਲ ਮਿਲੀ ਤਾਂ ਉਹਨਾਂ ਨੇ ਅੰਦਰ ਇਹ ਆਖ ਦਿੱਤਾ ਕਿ ਅਸੀਂ ਵਿਚਾਰ ਕਰਦੇ ਹਾਂ। ਵਿਚਾਰ ਕਰਨ ਵਾਲੀ ਤਾਂ ਗੱਲ ਹੀ ਨਹੀਂ ਬਣਦੀ, ਮਤਲਬ ਹੀ ਨਹੀਂ ਬਣਦਾ, ਉੱਥੇ ਰਿਜੈਕਟ ਹੋਣੀ ਚਾਹੀਦੀ। ਇਸੇ ਕਈ ਕਿਸਾਨ ਲੀਡਰਾਂ ਨੇ ਕਿਹਾ, ਕਈ ਖੇਤੀ ਮਾਹਰਾਂ ਨੇ ਕਿਹਾ ਕਿ ਉੱਥੇ ਹੀ ਪ੍ਰਪੋਜ਼ਲ, ਚਲੋ ਕਿਸਾਨਾਂ ਕਿਸਾਨ ਜਥੇਬੰਦੀਆਂ ਦੀ ਆਪਣੀ ਆਪਣੀ ਲੜਨ ਦੀ ਇੱਕ ਤਰੀਕਾ ਹੈ, ਸਲੀਕਾ ਹੈ, ਇੱਛਾ ਹੈ, ਉਸ ਮੁਤਾਬਕ sarwan singh pandher ਹੋਰਾਂ ਨੇ, jagjit singh dallewal ਨੇ, ਸੁਰਜੀਤ ਸਿੰਘ ਫੂਲ, ਮਨਜੀਤ ਸਿੰਘ ਰਾਏ ਤੇ ਹੋਰ ਜਿਹੜੀਆਂ ਹਰਿਆਣੇ ਦੀਆਂ ਜਥੇਬੰਦੀਆਂ, ਉਹਨਾਂ ਨੇ ਆਪਣੀ ਸਮਝ ਮੁਤਾਬਕ ਕਿਹਾ ਕਿ ਅਸੀਂ ਮੰਥਨ ਕਰਾਂਗੇ। ਹਾਲਾਂਕਿ ਇਸ ਦੇ ਉੱਤੇ ਦਲੀਲ ਵੀ ਦਿੱਤੀ ਸੀ sarwan singh pandher ਨੇ ਕਿ ਕਿਤੇ ਇਹ ਨਾ ਹੋਵੇ ਕਿ ਮੰਤਰੀ ਬਾਹਰ ਜਾ ਕੇ ਮੀਡੀਆ ਨੂੰ ਜਾਂ ਉੱਧਰ ਦਿੱਲੀ ਜਾ ਕੇ ਆਖਣ, ਇਹ ਪ੍ਰਭਾਵ ਜਾਵੇ ਸਾਡਾ ਕਿ ਤਾਂ ਸਾਡੀ ਕੋਈ ਦਿੱਤੀ ਪ੍ਰਪੋਜ਼ਲ ਹੀ ਮੰਨਦੇ, ਵਿਚਾਰਦੇ ਨਹੀਂ, ਬਿਨਾਂ ਵਿਚਾਰੀ ਰੱਦ ਕਰ ਦਿੰਦੇ ਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਸੇ ਕਿ ਅਸੀਂ ਇਹ ਮੰਥਨ ਕਰਕੇ ਦੱਸਾਂਗੇ। ਉਹ ਮੰਥਨ ਕੀ ਹੋਣਾ ਸੀ, ਪਤਾ ਸੀ ਵੀ ਉਹ ਰੱਦ ਹੋਣੀ ਹੈ ਜਿਹੜੀ ਪ੍ਰਪੋਜ਼ਲ ਆਈ ਹੈ, ਤੇ ਫਿਰ ਉਹ ਰੱਦ ਹੋ ਜਾਂਦੀ ਹੈ। ਹੁਣ ਮੰਤਰੀ ਜਿਹੜੇ ਉਧਰੋਂ ਕਹਿ ਰਿਹਾ ਕਿ ਐਕਸ਼ਨ ਵਾਪਸ ਲੈਣਾ ਚਾਹੀਦਾ, ਜਿਵੇਂ ਹਾਈ ਕੋਰਟ 'ਚ ਪਿੱਛੇ ਜੇ, ਕਿਉਂਕਿ ਇੱਕ ਮਹੀਨੇ ਦੇ ਲਈ ਉਹਨਾਂ ਨੇ ਕਿਹਾ ਕਿ ਇੱਕ ਰਿਪੋਰਟ ਦਿਓ ਜਿਹੜੀ ਨਿਆਂਇਕ ਜਿਹੜੀ ਕਮੇਟੀ ਬਣਾਈ ਹੈ ਜਿਸ ਦੇ ਵਿੱਚ ਰਿਟਾਇਰਡ ਜਸਟਿਸ ਹੋਣਗੇ ਔਰ ਏਡੀਜੀਪੀ ਹਰਿਆਣੇ ਦਾ ਇੱਕ ਅਧਿਕਾਰੀ, ਇੱਕ ਪੰਜਾਬ ਦਾ, ਉਹ ਰਿਪੋਰਟ ਤਿਆਰ ਕਰਨੇ। ਸ਼ਹੀਦ ਸ਼ੁਭ ਕਰਨ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਉੱਥੋਂ ਗੱਲਾਂ ਨੇ ਕਿ ਗੋਲਕ ਦੇ ਵਿੱਚ ਪੈਸੇ ਕਿੰਨੇ ਇਕੱਠੇ, ਜਾਣ ਬੁੱਝ ਕੇ ਬਦਨਾਮ ਕਰਨ ਲਈ ਜਿਹੜਾ ਨੈਰੇਟਿਵ ਜਾਂ ਸਿਰਜਣਾ ਹੁੰਦਾ ਨਾ, ਉਹ ਕੁਝ ਬੰਦੇ ਜਦੋਂ ਘੁਸਪੈਠ ਕਰ ਜਾਂਦੇ ਆ ਕਿਸੇ ਮਾਮਲੇ 'ਚ ਵੱਡੇ ਅੰਦੋਲਨ ਵਿੱਚ, ਉਹ ਬੜੀ ਢਾਹ ਲਾਉਂਦੇ ਆ।
ਅੱਛਾ ਅੱਛਾ, ਇਸ ਮਸਲੇ ਦੇ ਵਿੱਚ ਨਾ ਮੀਡੀਆ ਵੀ ਬੜੀ ਵੀਡੀਓ ਚਲਾ ਦਿੰਦਾ ਹੈਗਾ, ਆਡੀਓ ਜਿਹੜੀ ਹੁੰਦੀ ਹੈ, ਫਿਰ ਕਹਿੰਦਾ ਅਸੀਂ ਪੁਸ਼ਟੀ ਨਹੀਂ ਕਰਦੇ।
ਹਾਂ
ਜੇ ਤੁਸੀਂ ਪੁਸ਼ਟੀ ਨਹੀਂ ਕਰਦੇ ਫਿਰ ਤੁਸੀਂ ਚਲਾਉਂਦੇ ਕਿਉਂ?
ਬਿਲਕੁਲ, ਇਸ ਉੱਤੇ ਜ਼ਿੰਮੇਵਾਰੀ ਨਾਲ ਕੰਮ ਕਰਨਾ ਚਾਹੀਦਾ। ਕਿਸਾਨ ਅੰਦੋਲਨ 'ਚ ਚਾਹੇ ਪਹਿਲਾਂ ਹੋਇਆ ਸੀ ਤੇ ਚਾਹੇ ਇਹ ਪੜਾਅ ਦੂਜੇ ਦੇ ਵਿੱਚ ਕਿਸਾਨ ਅੰਦੋਲਨ, ਬਹੁਤ ਸਾਰੀਆਂ ਅਜਿਹੀਆਂ ਰਿਪੋਰਟਾਂ ਹੁੰਦੀਆਂ, ਪੰਜਾਬ ਦੇ ਮੀਡੀਆ ਨੇ ਬਖੂਬੀ ਕੰਮ ਕੀਤਾ, ਹੁਣ ਵੀ ਕੀਤਾ, ਪਹਿਲਾਂ ਵੀ ਕੀਤਾ। ਉਦੋਂ ਕੁਝ ਗੱਲਾਂ ਅੱਖੋਂ ਓਹਲੇ ਕਰ ਦਿੱਤੀਆਂ ਜਾਂਦੀਆਂ ਸੀ ਕਿ ਢਾਹ ਨਾ ਲੱਗੇ ਕਿਸਾਨ ਅੰਦੋਲਨ ਨੂੰ। ਕੁਝ ਗੱਲਾਂ ਹੁੰਦੀਆਂ ਸੀ ਕਿ ਜਿਹੜੀਆਂ ਰਿਪੋਰਟ ਕਰਨੀਆਂ ਜ਼ਰੂਰੀ ਹੁੰਦੀਆਂ ਵੀ ਰਹੀਆਂ। ਇਸ ਵਾਰੀ ਵੀ ਕੁਝ ਜਿਹੜੇ ਬੋਲੀ, ਚਾਹੇ ਉਹ ਦਿੱਲੀ 'ਚ ਬੈਠਾ ਗੋਦੀ ਮੀਡੀਆ ਬੋਲੇ ਜਾਂ ਪੰਜਾਬ ਵਿੱਚ ਬੈਠਾ, ਜਦੋਂ ਉਂਗਲ ਆਉਂਦੀ ਹੈ ਨਾ ਪੰਜਾਬ ਸਰਕਾਰ ਵੱਲ, ਕੋਈ ਕੋਈ ਨਾ ਕੋਈ ਗੱਲ ਹੋ ਜਾਂਦੀ ਹੈ, ਚਾਹੇ ਮਸ਼ੀਨਾਂ ਜ਼ਬਤ ਕਰਨ ਦਾ ਆਇਆ, ਇੰਟਰਨੈਟ ਸੇਵਾਵਾਂ ਠੱਪ ਹੋਈਆਂ, ਆਪਣੇ ਹੱਦ ਵਾਲੇ ਪਾਸੇ ਉਹਨਾਂ ਨੇ ਲਾ ਲਿਆ, ਡਰੋਨ ਦੇ ਜ਼ਰੀਏ ਇੱਧਰ ਸੁੱਟੇ ਗਏ ਗੋਲੇ ਹੰਝੂ ਗੈਸ ਦੇ।
ਐਮਐਲਏ ਵੱਲੋਂ ਧਮਕੀ ਦੇਣ ਦੀ ਗੱਲ ਆ ਗਈ।
ਬਿਲਕੁਲ, ਇਹ ਸਾਰੀਆਂ ਗੱਲਾਂ ਹੋਈਆਂ ਜਿਹੜੀਆਂ, ਤੇ ਉਦੋਂ ਜਦੋਂ ਸਵਾਲ ਉੱਠਦਾ ਤੇ ਇੱਧਰ ਵਾਲਾ ਮੀਡੀਆ ਜਿਹੜਾ ਬੈਠਾ, ਜਿਹੜੇ ਕਹਿੰਦੇ ਕਿ ਗੋਦ 'ਚ ਇੱਧਰ ਵੀ ਬੈਠੇ ਬੜੇ ਗੱਲ ਕਰਦੇ ਆ, ਉਹਨਾਂ ਨੇ ਵੀ ਉਹ ਜਿਹੜੀਆਂ ਗੱਲਾਂ ਨਿਕਲ ਕੇ ਆਉਂਦੀਆਂ, ਜਿਵੇਂ ਗੋਲਕ ਵਾਲੀ ਗੱਲ ਹੋਈ, ਬੜਾ ਬਦਨਾਮ ਕਰਨ ਵਾਲੀਆਂ ਗੱਲਾਂ ਕਿ ਕਿਵੇਂ ਹੋ ਰਿਹਾ। ਜਿਹੜੀਆਂ ਗੱਲਾਂ ਜ਼ਰੂਰੀ ਆ ਉਹਨੂੰ ਰਿਪੋਰਟ ਕਰਨਾ ਚਾਹੀਦੀਆਂ, ਗੈਰ ਜ਼ਰੂਰੀ ਜਿਹੜੀਆਂ ਸੈਕੰਡਰੀ ਗੱਲਾਂ ਉਹਨਾਂ ਨੂੰ ਅੱਖੋਂ ਉਹਲੇ ਵੀ ਕਰ ਦੇਣਾ ਚਾਹੀਦਾ। ਕਿਸਾਨਾਂ ਦੀ, ਮਜ਼ਦੂਰਾਂ ਦੀ ਜਿਹੜੀ ਉਸ ਨੂੰ ਨਾ ਜਿਹੜੀ ਇੱਕ ਆਸ ਹੈ ਉਹਨੂੰ ਵੀ ਬੜੀ ਢਾਹ ਲੱਗਦੀ ਹੈ, ਜਿਹੜੇ ਉਮੀਦ ਨਾਲ ਬੈਠੇ ਆ ਬਾਰਡਰਾਂ ਤੇ ਕਿ ਸਾਡਾ ਕੁਝ ਬਣੇ। ਹੁਣ ਅਸੀਂ ਗੱਲ ਕਰੀਏ ਕਿ ਕੇਂਦਰੀ ਮੰਤਰੀਆਂ ਨੇ ਜੋ ਮਰਜ਼ੀ ਕਿਹਾ ਹੋਵੇ, ਪਰ ਕਿਸਾਨ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਤੇ ਹੁਣ ਜਿਹੜਾ ਦਸ ਤਰੀਕ ਨੂੰ ਕਾਲ ਦਿੱਤੀ ਹੋਈ ਹੈ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਰੋਕਣ ਦੀ, ਦੇਸ਼ ਭਰ ਚ ਕਾਲ ਹੈ, ਇਹਦੇ ਨਾਲ ਬੜਾ ਪ੍ਰਭਾਵ ਪੈਣਾ। ਅਰਥਚਾਰੇ ਉੱਤੇ ਜਦੋਂ ਪ੍ਰਭਾਵ ਪੈਂਦਾ ਫਿਰ ਸਰਕਾਰ ਦੀ ਵੀ ਉਧਰ ਚੀਕ ਨਿਕਲਦੀ ਹੈ। ਇਸੇ ਕਰਕੇ ਮਨਾਇਆ ਜਾਂਦਾ ਹੈ ਕਿ ਤੁਸੀਂ ਛੱਡੋ ਤੇ ਸਾਡੇ ਨਾਲ ਟੇਬਲ ਤੇ ਆਓ। ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਟੇਬਲ ਵਾਲੀ ਗੱਲਬਾਤ ਅਸੀਂ ਹਾਲੇ ਨਹੀਂ ਛੱਡੀ, ਉਹ ਤੁਹਾਡੇ ਵੱਲੋਂ ਬੰਦ ਹੈ, ਸਾਡੇ ਵੱਲੋਂ ਬੰਦ ਨਹੀਂ ਹੋਈ। ਔਰ ਇਹ ਵੀ ਕਹਿ ਦਿੱਤਾ ਗਿਆ, ਐਲਾਨ ਕਰ ਦਿੱਤਾ ਗਿਆ ਕਿ ਅਸੀਂ ਬਾਰਡਰਾਂ ਤੇ ਬੈਠੇ ਰਵਾਂਗੇ। ਔਰ sarwan singh pandher ਨੇ ਇਹ ਵੀ ਕਿਹਾ, ਇਹਨਾਂ ਦੇ ਨਾਲ ਹੋਰ ਜਿਹੜੇ jagjit singh dallewal, ਮਨਜੀਤ ਸਿੰਘ ਰਾਏ ਤੇ ਜਿਹੜੀ ਸੁਰਜੀਤ ਸਿੰਘ ਫੂਲ ਤੇ ਹੋਰ ਜਥੇਬੰਦੀਆਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਉਦੋਂ ਤੱਕ ਹੁਣ ਇਹਨਾਂ ਬਾਰਡਰਾਂ ਤੇ ਬੈਠਾਂਗੇ ਜਦੋਂ ਤੱਕ ਖੁਦ ਪ੍ਰਸ਼ਾਸਨ ਰਾਹ ਖਾਲੀ ਨਹੀਂ ਕਰਦਾ। ਹੁਣ ਅਸੀਂ ਦੇਖਦੇ ਹਾਂ ਕਿ ਕਦੋਂ ਤੱਕ ਪ੍ਰਸ਼ਾਸਨ ਰਾਹ ਰੋਕੀ ਰੱਖਦਾ। ਸਾਡੀ ਹੁਣ ਕੋਈ ਮਨਸ਼ਾ ਨਹੀਂ, ਅਸੀਂ ਟਕਰਾਅ ਨਹੀਂ ਹੁਣ ਕੇਂਦਰ ਨਾਲ ਕਰਨਾ ਚਾਹੁੰਦੇ ਕਿ ਸਾਡਾ ਸ਼ਹੀਦ ਸ਼ੁਭਕਰਨ ਜਿਵੇਂ ਮਾਰਿਆ ਗਿਆ, ਕਤਲ ਕਰ ਦਿੱਤਾ ਗਿਆ, ਹਾਲੇ ਉਹਦੇ ਇਨਸਾਫ ਲਈ ਅਸੀਂ ਲੜਨਾ ਤੇ ਐਵੇਂ ਕਿਸੇ ਹੋਰ ਦਾ ਨੁਕਸਾਨ ਹੋਵੇ, ਅਸੀਂ ਨੁਕਸਾਨ ਨਹੀਂ ਹੁਣ ਕਰਾਉਣਾ ਚਾਹੁੰਦੇ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਹੁਣ ਬਾਰਡਰਾਂ ਤੇ ਧਰਨਾ ਜਾਰੀ ਰਹੇਗਾ, ਅਸੀਂ ਇੱਥੇ ਹੀ ਬੈਠੇ ਰਵਾਂਗੇ, ਚਾਹੇ ਚੋਣ ਜਾਬਤਾ ਲੱਗੇ ਤੇ ਚਾਹੇ ਨਾ ਲੱਗੇ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਅੰਦੋਲਨ ਅਸੀਂ ਜਾਰੀ ਰੱਖਾਂਗੇ।